ਤਾਂ ਮੰਡੀ ਗੋਬਿੰਦਗੜ੍ਹ ਪੁਲਿਸ ਨੇ ਸਟੇਸ਼ਨ ਨੇੜੇ ਚੱਲ ਰਹੇ ਜਿਸਮ ਫਿਰੋਸ਼ੀ ਦੇ ਅੱਡੇ ਦਾ ਪਰਦਾਫਾਸ਼ ਕੀਤਾ ਹੈ। ਤਾਂ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਨੇ ਦੱਸਿਆ ਹੈ ਕਿ ਥਾਣਾ ਮੁਖੀ ਇੰਸਪੈਕਟਰ ਸੰਦੀਪ ਸਿੰਘ ਨੂੰ ਸੂਚਨਾ ਮਿਲੀ ਸੀ ਕਿ ਲੀਲਾ ਦੇਵੀ ਵਾਸੀ ਬਿਹਾਰ, ਅਨੀਤਾ ਦੇਵੀ ਵਾਸੀ ਬਿਹਾਰ, ਰੂਪਮ ਦੇਵੀ, ਅਨੀਤਾ ਦੇਵੀ ਜੋ ਕਿ ਆਪਸ ਦੇ ਵਿੱਚ ਮਿਲ ਕੇ ਰੇਲਵੇ ਸਟੇਸ਼ਨ ਮੰਡੀ ਗੋਬਿੰਦਗੜ੍ਹ ਦੇ ਨਜ਼ਦੀਕ ਦੇਹ ਵਪਾਰ ਦਾ ਧੰਦਾ ਚਲਾ ਰਹੀਆਂ ਨੇ, ਜਿੱਥੇ ਕਿ ਉਹ ਉੱਥੋਂ ਲੰਘਦੇ ਮਰਦਾਂ ਨੂੰ ਇਸ਼ਾਰਿਆਂ ਦੇ ਨਾਲ ਬੁਲਾਉਂਦੀਆਂ ਨੇ ਤੇ ਮੋਟੀ ਕਮਾਈ ਕਰਦੀਆਂ ਨੇ, ਜਿਸ ਦੇ ਨਾਲ ਸਮਾਜ ਦੇ ਵਿੱਚ ਬੁਰਾ ਪ੍ਰਭਾਵ ਪੈ ਰਿਹਾ ਹੈ। ਸੋ ਪੁਲਿਸ ਨੇ ਚਾਰੋਂ ਔਰਤਾਂ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ।
ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ, ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਥੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ 240 ਦਰਜ ਰਜਿਸਟਰ ਕੀਤਾ ਜੀ।
ਕਿੰਨੇ?
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ।